ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਤੇ welcome ਆ ਤੁਹਾਡਾ ਅੱਜ ਦੇ ਵਲੌਗ 'ਚ। ਤੇ ਅੱਜ ਵਲੌਗ ਆਪਾਂ ਸਵੇਰੇ ਸਵੇਰੇ ਸਟਾਰਟ ਕਰ ਲਿਆ ਤੇ ਕੱਲ ਮੈਂ ਵਲੌਗ ਬਣਾਇਆ ਨਹੀਂਗਾ ਤੇ ਅੱਜ ਆਪਾਂ ਸ਼ੁਰੂ ਕਰ ਲਿਆ ਸਵੇਰੇ ਸਵੇਰੇ। ਤੇ ਮੈਂ ਕਰਨ ਆਇਆ ਸੀ ਸੈਰ ਸਪਾਟਾ, ਤੁਰਨ ਫਿਰਨ ਨੂੰ ਨਜ਼ਾਰਾ ਆਉਂਦਾ ਹਨਾ। ਕੱਲ ਵੀ ਮੈਂ ਆਇਆ ਸੀਗਾ ਢਾਈ ਤਿੰਨ ਕਿਲੋਮੀਟਰ ਬਾਟ, ਮੈਂ ਕੱਲ ਵੀ ਮੈਂ ਸੈਰ ਸਪਾਟਾ ਕਰਕੇ ਗਿਆ, ਤੁਰ ਫਿਰ ਕੇ ਥੋੜ੍ਹਾ ਬਹੁਤਾ ਭੱਜ ਨੱਠ ਕੇ ਸਰੀਰ ਜਾਂਦੇ ਨਾਲ ਖੁੱਲ੍ਹ ਜਿਹਾ ਜਾਂਦਾ। ਤੇ ਉਹੀ ਮੈਂ ਅੱਜ ਵੀ ਆਇਆ ਸੀਗਾ। ਆ ਇੱਥੇ ਨਹਿਰ ਆ, ਠੀਕ ਆ, ਆਹਾ ਹੁਣ ਤਾਂ ਸਾਰੀ ਧੁੰਦ ਜੀ ਆ, ਅੱਜ ਤਾਂ ਥੋੜ੍ਹੀ ਘੱਟ ਆ, ਕੱਲ੍ਹ ਬਾਹਲੀ ਸੀ ਧੁੰਦ। ਤੇ ਆ ਇੱਥੇ ਨਹਿਰ ਆ, ਤੁਹਾਨੂੰ ਮੈਂ ਉੱਧਰ ਗਾਂਹ ਜਾ ਕੇ ਦਿਖਾਉਣਾ। ਨਹਿਰ ਵੀ ਆ ਤੇ ਸੂਆ ਵੀ ਆ, ਬੜੇ ਘੈਂਟ ਘੈਂਟ ਪੰਛੀ, ਤੋਤੇ, ਚਿੜੀਆਂ, ਬੜੀਆਂ ਬੜੇ ਤਰ੍ਹਾਂ ਤਰ੍ਹਾਂ ਦੇ ਪੰਛੀ ਬੋਲਦੇ ਆ। ਤੇ ਇਸ ਟਾਈਮ ਇੱਕ ਤਾਂ ਆਹ ਵਾਤਾਵਰਨ ਥੋੜ੍ਹਾ ਟਿਕਿਆ ਹੁੰਦਾ ਹਨਾ, ਪ੍ਰਦੂਸ਼ਣ ਜਾਂ ਨਹੀਂ ਹੁੰਦਾ ਗਾ ਹਵਾ 'ਚ, ਤੇ ਘੈਂਟ ਘੈਂਟ ਹਵਾ ਦੇ ਸਾਹ ਮਿਲਦੇ ਆ, ਘੈਂਟ ਲੱਗਦਾ। ਤੇ ਬਾਕੀ ਆ ਪੰਛੀਆਂ ਦੀਆਂ ਆਵਾਜ਼ਾਂ, ਕਿਆ ਬਾਤ, ਮੈਡੀਟੇਸ਼ਨ ਹੀ ਹੁੰਦਾ ਬਈ ਇਹ ਵੀ। ਤੇ ਨਜ਼ਾਰੇ ਨਾਲ ਆਪਾਂ ਤੁਰੇ ਫਿਰੇ ਆ, ਠੀਕ ਆ। ਮੈਨੂੰ ਹੋ ਗਏ ਹੋਣਗੇ ਘਰੋਂ ਆਏ ਨੂੰ ਅੱਧੇ ਘੰਟੇ ਵਾਂਗੂ, ਅੱਧਾ ਘੰਟਾ ਮੈਂ ਇੱਥੇ ਲਾ ਕੇ ਚੱਲਿਆ। ਕੱਲ੍ਹ ਵੀ ਐਂ ਹੋਇਆ, ਬੜਾ ਨਜ਼ਾਰਾ ਆਇਆ। ਤੇ ਬਾਕੀ ਆਹ ਪਿੰਡ ਦੇ ਵਿੱਚ ਟੱਲੇ ਵਾਲੇ ਹਨਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਭੈਣ ਕੋਲ ਆ ਮੈਂ। ਤੇ ਆਹ ਪਿੰਡ ਦੇ ਵਿੱਚ ਪਹਿਲਾਂ ਬਾਪੂ ਨੇ ਵੀ ਰਹਿ ਕੇ ਗਏ ਆ, ਠੀਕ ਆ। ਕਈ ਸਾਲ ਇੱਥੇ ਮੇਰੀ ਫੈਮਿਲੀ ਰਹੀ ਆ, ਮੈਂ ਉਦੋਂ ਹੈ ਨਹੀਂ ਸੀਗਾ, ਠੀਕ ਆ, ਮੈਂ ਉਦੋਂ ਜੰਮਿਆ ਨਹੀਂ ਸੀਗਾ। ਤੇ ਸਾਡੇ ਦੂਜੇ ਭੈਣ ਭਰਾ ਸੀਗੇ ਤੇ ਇੱਥੇ ਰਹਿ ਕੇ ਗਏ ਆ। ਤੇ ਉਹ ਵੀ ਮਹਿਸੂਸ ਕਰਦਾ ਵੀ ਇੱਥੇ ਪਾਪਾ ਫਿਰਦਾ ਹੋਊ ਜਾਂ ਪਾਪੇ ਨੂੰ ਜਾਣਦਾ ਹੋਊਗਾ ਬੰਦਾ, ਇਹਦੇ ਨਾਲ ਜਾਣ ਪਛਾਣ ਹੋਊ। ਖੇਤਾਂ 'ਚ ਪਾਪੇ ਨੇ ਕੰਮ ਕੀਤਾ, ਇੱਥੇ ਠੇਕੇ 'ਤੇ ਪੈਲੀ ਲੈ ਕੇ ਪਾਪਾ ਬੀਜਦਾ ਹੁੰਦਾ ਸੀਗਾ। ਤੇ ਉਹੀ ਸਭ ਕੁਛ ਦੇਖਦਾ ਰਹਿੰਦਾ, ਸੋਚਦਾ ਰਹਿੰਦਾ। ਤੇ ਬਾਕੀ ਨਜ਼ਾਰਾ ਆਉਂਦਾ ਇਕੱਲੇ ਇਕੱਲੇ ਨੂੰ ਰਹਿਣ ਨੂੰ ਯਾਰ, ਆਪ ਦੀਆਂ ਸੋਚਾਂ ਦੇ ਵਿੱਚ ਨਾ ਨਜ਼ਾਰਾ ਆ ਰਿਹਾ। ਤੇ ਬਾਕੀ ਤੁਹਾਨੂੰ ਦਿਖਾਉਂਦੇ ਹਾਂ ਹਨਾ ਭੈਣ ਕਾ ਘਰ ਵੀ, ਤੁਸੀਂ ਪਿਛਲੇ ਵਲੌਗ 'ਚ ਮੈਂ ਤੁਹਾਨੂੰ ਕਿਹਾ ਸੀ ਨਾ ਸਵੇਰੇ ਦਿਖਾਵਾਂਗੇ, ਤੇ ਅੱਜ ਦਿਖਾਉਂਦੇ ਹਾਂ। ਕੱਲ੍ਹ ਤਾਂ ਮੈਂ ਵਲੌਗ ਕੋਈ ਬਣਾਇਆ ਨਹੀਂ, ਬਸ ਗੱਲਾਂ ਬਾਤਾਂ 'ਤੇ ਸੀਗਾ ਮੈਂ। ਭੈਣ ਦੇ ਨਾਲ ਆਪ ਦੀਆਂ ਦਿਲ ਦੀਆਂ ਗੱਲਾਂ ਬਹੁਤ ਸਾਰੀਆਂ ਕੀਤੀਆਂ, ਬਹੁਤ ਸਾਰੀਆਂ, ਤੇ ਉਹਦੀਆਂ ਸੁਣੀਆਂ, ਆਨੰਦ ਆਇਆ। ਤੇ ਹੁਣ ਚਲੋ ਤੁਹਾਨੂੰ ਦਿਖਾਉਂਦੇ ਹਾਂ ਥੋੜ੍ਹਾ ਬਹੁਤਾ ਹਨਾ ਏਰੀਆ। ਮੈਂ ਬਾਹਲਾ ਟਾਈਮ ਹੈ ਬੋਲਣ 'ਤੇ ਲਾ ਦਿੰਦਾ ਹਨਾ, ਗੱਲਾਂ ਮੇਰੇ ਕੋਲ ਬਹੁਤ ਆ, ਠੀਕ ਆ। ਤੇ ਕਈ ਹੈਗੇ ਆ ਜਿਹੜੇ ਰੈਗੂਲਰ ਨਹੀਂ ਦੇਖਦੇ, ਉਹ ਬੋਰ ਹੋ ਜਾਂਦੇ ਆ, ਤੇ ਜਿਹੜੇ ਰੈਗੂਲਰ ਦੇਖਦੇ ਆ ਉਹਨਾਂ ਨੂੰ ਪਸੰਦ ਆਉਂਦੀਆਂ ਗੱਲਾਂ ਵੀ, ਠੀਕ ਆ। ਤੇ ਬਾਕੀ ਦਿਖਾਉਂਦੇ ਆ ਤੁਹਾਨੂੰ ਏਰੀਆ ਤੇ ਨਾਲੇ ਭੈਣ ਕਾ ਘਰ। ਤੇ ਚਲੋ ਅਗਲੀ ਕਲਿੱਪ 'ਚ ਮਿਲਦੇ ਹਾਂ। ਬਸ ਮੈਂ ਹੁਣ ਉਧਰੋਂ ਸੜਕ ਵਾਲੀ ਸਾਈਡ ਛੱਡ ਕੇ, ਸੜਕ ਵਾਲੀ ਸਾਈਡ ਪਰਲੀ ਸਾਈਡ ਆ, ਤੇ ਮੈਂ ਇੱਧਰਲੀ ਪਰੜੀ ਆ ਗਿਆ। ਵਿਚਾਲੇ ਇੱਕ ਹੋਰ ਰਾਹ ਰਾਹ ਜਾਂਦਾ, ਸੂਆ ਤੇ ਨਹਿਰ ਦੇ ਸੰਨ ਦੇ ਵਿੱਚ ਇੱਕ ਰਾਹ ਹੋਰ ਜਾਂਦਾ, ਉਹ ਤੁਹਾਨੂੰ ਗਾਂਹ ਦਿਖਾਉਣਾ। ਤੇ ਇੱਧਰ ਵੀ ਬੜਾ ਨਜ਼ਾਰਾ ਆ ਰਿਹਾ ਯਾਰ, ਨਾਲ ਗੁਰਬਾਣੀ ਲਾ ਕੇ ਹਨਾ। ਤੇ ਇੱਥੇ ਤੁਰਦੇ ਫਿਰਦੇ ਨੂੰ ਇੱਕ ਪੰਛੀਆਂ ਦੀਆਂ ਆਵਾਜ਼ਾਂ, ਇੱਕ ਇੱਕ ਨਾ ਨਹਿਰ ਆ ਸੁੱਕੀ ਪਈ ਆ, ਠੀਕ ਆ। ਜੇ ਨਹਿਰ ਆ ਚੱਲਦੀ ਹੁੰਦੀ ਫਿਰ ਗੱਲ ਵੱਖਰੀ ਹੋਣੀ ਸੀ, ਹੋਰ ਨਜ਼ਾਰਾ ਆਉਣਾ ਸੀ। ਤੇ ਨਹਿਰ 'ਚ ਆ ਪਾਣੀ ਬੰਦ ਆ, ਕੱਚੀ ਜਿਹੀ ਨਹਿਰ ਆ।
ਪਾਣੀ ਬੰਦ ਆ ਤੇ ਉਸੇ ਕਰਕੇ ਥੋੜ੍ਹਾ ਜਿਹਾ ਨਜ਼ਾਰਾ ਘੱਟ ਆ ਰਿਹਾ। ਵੈਸੇ ਜਿਹੜੇ ਪੰਛੀ ਪੁੰਛੀ ਆ ਬੜੇ ਆ ਨਾ ਇੱਥੇ ਨਹਿਰ 'ਚ ਵੀ, ਇੱਥੇ ਬਤਕਾਂ ਬੁਤਕਾਂ ਫਿਰਦੀਆਂ, ਟਟੀਰੀਆਂ ਜਿਹੀਆਂ ਹੈਗੀਆਂ, ਦੇਖ ਦੇਖ ਕੇ ਨਜ਼ਾਰਾ ਆਉਂਦਾ। ਤੇ ਬਾਕੀ ਦਰਖਤ ਦਰੁਖਤ ਵੀ ਤਰ੍ਹਾਂ ਤਰ੍ਹਾਂ ਦੇ ਆ ਨਾ। ਵਾਹ ਕਿਆ ਬਾਤਾਂ। ਤੇ ਤੁਹਾਨੂੰ ਸਾਊਂਡ ਵੀ ਸੁਣਾਉਣਾ ਗਾਂਹ ਜਾ ਕੇ, ਠੀਕ ਆ? ਸਾਊਂਡ ਸੁਣਾਉਣਾ ਤੁਹਾਨੂੰ ਆ, ਕਿਹੜੀਆਂ ਚਿੜੀਆਂ ਬੋਲਦੀਆਂ, ਕਿੰਨਾ ਨਜ਼ਾਰਾ ਆ ਰਿਹਾ, ਲੋਕੇਸ਼ਨ ਕਿੱਦਾਂ ਦੀ ਆ, ਉਹਨੂੰ ਗਾਂਹ ਦਿਖਾਉਣਾ, ਠੀਕ ਆ? ਆਨੰਦ ਲਈ ਜਾਂਦੇ ਆ ਕੇਰਾਂ ਦਾ ਬਾਬੇ, ਆਨੰਦ। ਇੱਥੋਂ ਹੁਣ ਸਾਊਂਡ ਸੁਣਿਓ, ਸਾਊਂਡ ਚੰਗਾ, ਇੱਥੋਂ ਦੀਆਂ ਜਿਹੜੀਆਂ ਆਵਾਜ਼ਾਂ ਆਈ ਜਾਂਦੀਆਂ ਉਹ ਸੁਣਿਓ ਹੁਣ। ਹੁਣ ਇੱਥੋਂ ਦੇਖੋ ਲੋਕੇਸ਼ਨ, ਇੱਕ ਸੜਕ ਤਾਂ ਇੱਧਰ ਨੂੰ ਚੱਲ ਗਈ, ਉਹ ਉੱਥੇ ਇੱਕ ਬਹੁਤ ਵੱਡਾ ਸਕੂਲ ਆ ਅਕਾਲ ਅਕੈਡਮੀ ਦਾ, ਬਹੁਤ ਵੱਡਾ। ਅਤੇ ਇੱਧਰ ਆ ਪਿੰਡ ਨੂੰ ਲੰਘ ਗਈ ਸੜਕ, ਪਿੰਡ ਆ ਇੱਧਰ। ਅਤੇ ਆਹ ਗੁਰਦੁਆਰਾ ਬਹੁਤ ਵੱਡਾ ਇੱਥੇ, ਗੁਰਦੁਆਰਾ ਸਾਹਿਬ ਬਹੁਤ ਵੱਡਾ ਇੱਥੇ। ਮੈਂ ਬਚਪਨ 'ਚ ਆਇਆ ਇੱਥੇ, ਬਚਪਨ ਵੇਲੇ ਆਉਂਦਾ ਹੁੰਦਾ ਸੀ। ਇੱਥੇ ਨਗਾਰੇ ਪਏ ਆ ਨਾ, ਉਹ ਦੇਖਣ ਵਾਸਤੇ ਮੈਂ ਗਿਆ ਸੀ ਇੱਕ ਦੋ ਵਾਰੀ ਇੱਥੇ ਗੁਰਦੁਆਰੇ ਵਿੱਚ। ਬਚਪਨ ਮੇਰੇ ਬਚਪਨ 'ਚ ਮੈਂ ਬਹੁਤ ਵਾਰੀ ਆਉਂਦਾ ਰਿਹਾ ਇੱਥੇ। ਅਤੇ ਆਹ ਦੇਖੋ ਲੋਕੇਸ਼ਨ, ਦੇਖੋ ਬੋਰਡ ਬਾੜ।
ਕਲਿੱਪ।
ਮੈਂ ਬਹੁਤ ਵੱਡੀ ਕੱਢੀ ਸੀ ਇੱਥੋਂ ਦੀ, ਬੜੀ ਵੱਡੀ ਕਲਿੱਪ ਕੱਢੀ। ਮੈਂ ਧਿਆਨ ਵਾਲਾ ਮਾਰਿਆ ਨਹੀਂ ਗਾ ਕੈਮਰੇ ਵੱਲ ਨਾ, ਫੋਨ ਵੱਲ, ਅਤੇ ਉਹ ਸਾਲਾ ਕੈਮਰਾ ਬੰਦ, ਆਹ ਦੂਜਾ ਵੀਡੀਓ ਰਿਕਾਰਡਿੰਗ ਬੰਦ ਹੋ ਗਈ ਸੀਗੀ। ਅਤੇ ਦੁਬਾਰਾ ਫੇਰ ਆਇਆ ਉੱਥੇ ਹੀ, ਵਿਹਲੇ ਆ ਆਪਾਂ ਨੂੰ ਕਿਹੜਾ ਕੋਈ ਕੰਮ ਆ ਹਾਲੇ, ਅਤੇ ਆਨੰਦ ਲਈ ਜਾਂਦੇ ਹਾਂ। ਅਤੇ ਲੋਕੇਸ਼ਨ ਤੁਹਾਨੂੰ ਹੁਣ ਦਿਖਾਉਂਦੇ ਹਾਂ, ਪਹਿਲਾਂ ਵਾਲੀ ਵੀਡੀਓ ਘੱਟ ਹੋ ਗਈ ਸੀ। ਅਤੇ ਉਹ 'ਚ ਆ ਗਏ ਉਹ ਬੋਰਡ ਸਾਹਮਣੇ, ਪਹਿਲਾਂ ਮੈਂ ਉਹ ਉੱਥੇ ਖੜ੍ਹਾ ਸੀ, ਉਹ ਆ ਗਏ ਬੋਰਡ। ਅਤੇ ਆਹ ਤੰਗ ਜਿਹਾ ਪੁਲ ਆ, ਆਹ ਤੰਗ ਪੁਲ ਦੇ ਨਾਲ ਮੇਰੀਆਂ ਬਚਪਨ ਦੀਆਂ ਬੜੀਆਂ ਯਾਦਾਂ ਜੁੜੀਆਂ, ਬੜੀਆਂ। ਇੱਥੋਂ ਜਦੋਂ ਲੰਘ ਕੇ ਜਾਂਦੇ ਹੁੰਦੇ ਸੀ ਨਾ, ਐਂ ਬੜੀਆਂ, ਬੜਾ ਮੈਂ ਇੱਥੋਂ ਮਿਸ ਕਰ ਰਿਹਾ ਬਚਪਨ ਨੂੰ। ਅਤੇ ਆਹ ਨਹਿਰ, ਹੁਣ ਪਾਣੀ ਵਗਦਾ ਨਹੀਂ, ਉਦੋਂ ਪਾਣੀ ਵਗਦਾ ਹੁੰਦਾ ਸੀ ਨਾ, ਅਤੇ ਬੜਾ ਇੱਥੋਂ ਡਰ ਵੀ ਲੱਗਦਾ ਹੁੰਦਾ ਇੱਥੋਂ ਲੰਘਦਿਆਂ ਨੂੰ। ਉਦੋਂ ਬਚਪਨ ਸੀ, ਡਰ ਤਾਂ ਲੱਗਣਾ ਹੀ ਆ, ਅਤੇ ਨਜ਼ਾਰਾ ਵੀ ਬੜਾ ਆਉਂਦਾ ਹੁੰਦਾ ਸੀ। ਨਹਿਰ ਕੱਚੀ ਜਿਹੀ, ਪਸ਼ੂ ਉਹ ਉੱਥੇ ਨਹਾਈ ਜਾਂਦੇ ਰਹਿੰਦੇ ਹੁੰਦੇ, ਉਹ ਉੱਥੇ ਪਸ਼ੂਆਂ ਨੂੰ ਆਉਣ ਦੀ ਥਾਂ ਹੈਗਾ, ਉਹ ਉੱਥੋਂ ਦੀ ਪਸ਼ੂ ਉਹ ਉੱਥੇ ਨਹਾਉਂਦੇ ਹੁੰਦੇ ਸੀਗੇ, ਬੱਚਾ ਪਾਰਟੀ ਵੀ ਨਹਾਉਂਦੀ ਹੁੰਦੀ ਸੀ। ਅਤੇ ਇੱਧਰ ਦੀ ਦੇਖੋ ਕਿੱਡੀ ਘੈਂਟ ਆ ਲੋਕੇਸ਼ਨ। ਮੇਨ ਤਾਂ ਯਾਰ ਆਹ ਪੁਲ, ਪੁਲ ਮੈਨੂੰ ਬਹੁਤ ਚੇਤਾ ਹੈ ਬਚਪਨ ਵਾਲਾ। ਇੱਥੋਂ ਬੜਾ ਡਰ ਡਰ ਕੇ ਲੰਘਦਾ ਹੁੰਦਾ ਸੀ ਮੈਂ, ਭਾਪੇ ਹੁਣਾਂ ਨਾਲ ਆਉਂਦਾ ਹੁੰਦਾ ਸੀ ਭੈਣ ਕੇ ਘਰੇ, ਭੈਣ ਭੈਣ ਕੇ ਘਰ ਵੈਸੇ ਇੱਥੇ ਨੇੜੇ ਹੀ ਆ ਆਪਣੇ, ਹੈ ਨਾ। ਅਤੇ ਜਦੋਂ ਮੈਂ ਬਚਪਨ ਵੇਲੇ ਆਉਂਦਾ ਸੀ ਨਾ, ਅਤੇ ਭੈਣ ਜਦੋਂ ਵੀ ਜਾਣਾ ਹੁੰਦਾ, ਭੈਣ ਮੈਨੂੰ ਸੌ ਰੁਪਈਆ ਦੇ ਦੇਣਾ ਜਾਂ ਪੰਜਾਹ ਰੁਪਈਏ ਦੇ ਦੇਣੇ, ਮੇਰੇ ਲਈ ਬਹੁਤ ਵੱਡੇ ਹੁੰਦੇ ਸੀ ਉਦੋਂ।
ਬਚਪਨ 'ਚ ਬੜੀ ਬੜਾ ਯਾਰ ਟਾਈਮ ਮਾੜਾ ਸੀ ਉਦੋਂ, ਗਰੀਬੀ ਬਹੁਤ ਸੀਗੀ, ਬੜੀ ਬਹੁਤ ਜ਼ਿਆਦਾ। ਕੋਈ ਨਹੀਂ, ਉਹ ਤੁਹਾਨੂੰ ਦੱਸਿਆ ਸੀ ਨਾ ਮੈਂ ਫਿਲਮ ਬਣਾਊਂਗਾ, ਬਣਾਊਂਗਾ ਸਾਰੀ ਸਟੋਰੀ ਆਪਦੀ, ਰੀਅਲ ਸਟੋਰੀ ਫਿਲਮ ਬਣਾਊਂਗਾ। ਤੇ ਰਾਹ ਤੁਹਾਨੂੰ ਦੱਸ ਦਈਏ, ਇੱਕ ਡੰਡੀ ਤਾਂ ਉੱਧਰ ਦੀ ਜਾਂਦੀ ਹੈ ਨਾ, ਉਹ ਉੱਥੋਂ ਦੀ। ਆਹ ਕੂੜਾ ਕਰਕਟ ਵਾਲਿਆਂ ਦਾ ਬੜਾ ਕੰਮ ਖਰਾਬ ਆ ਯਾਰ। ਨਹਿਰ ਦੇ ਵਿੱਚ ਵੀ ਹੁਣੇ ਮੈਂ ਦੇਖਿਆ ਦੋ ਮੋਟਰਸਾਈਕਲ 'ਤੇ ਆਏ ਬੰਦੇ, ਨਹਿਰ ਦੇ ਵਿੱਚ ਕੂੜਾ ਕਰਕਟ ਸੱਟ ਗਏ, ਉਹ ਗਲਤ ਕੰਮ ਆ। ਤੇ ਆਹ ਆ ਗਿਆ ਸੂਆ ਇੱਥੇ, ਸੂਆ। ਤੇ ਇੱਥੋਂ ਨਾਰੀਅਲ ਕੱਢਣ ਦੀ ਕੋਸ਼ਿਸ਼ ਅਸੀਂ ਬਹੁਤ ਕਰਦੇ ਹੁੰਦੇ ਸੀਗੇ ਆਹ ਸੂਏ ਵਿੱਚੋਂ। ਇਹ ਡੂੰਘਾ ਥਾਂ ਨਹਿਰ ਨਾਲੋਂ, ਨਹਿਰ ਹਜੇ ਤਾਂ ਉੱਚੀ ਆ, ਆਹ ਡੂੰਘਾ। ਤੇ ਇੱਕ ਰਾਹ ਆ ਜਾਂ ਆਹ ਮੈਂ ਆ ਗਿਆ। ਕੱਲ੍ਹ ਮੈਂ ਇੱਥੇ ਤੁਰਿਆ ਫਿਰਿਆ ਆਹ ਰਾਹ 'ਤੇ, ਪਹਿਲਾਂ ਸੜਕ 'ਤੇ ਗਿਆ ਤੇ ਫਿਰ ਮੁੜ ਕੇ ਆਹ ਰਾਹ 'ਤੇ। ਤੇ ਭੈਣ ਕਾ ਘਰ ਆਪਣਾ ਇੱਧਰ ਆ ਕੋਲ ਹੀ, ਤੇ ਤੁਹਾਨੂੰ ਦਿਖਾਉਂਦੇ ਆ ਭੈਣ ਕਾ ਘਰ ਵੀ, ਛੋਟਾ ਜਿਹਾ ਘਰ ਆ। ਤੇ ਬਾਕੀ ਗੱਲਾਂ ਬਾਅਦ ਚੋਂ ਕਰਦੇ ਆਪਾਂ ਜਾ ਕੇ ਉੱਥੇ, ਠੀਕ। ਹੁਣ ਆਇਆ ਸੀ ਮੈਂ ਬੱਚਿਆਂ ਨੂੰ ਸਕੂਲ ਛੱਡਣ, ਘਰ ਦੇ ਬੱਚੇ ਹੈਗੇ ਆ, ਇੱਕ ਬੱਚੇ ਹੀ ਆ, ਉਹਨਾਂ ਨੂੰ ਸਕੂਲ ਛੱਡਣ ਆਇਆ ਸੀ। ਆਹ ਸਕੂਲ ਬਹੁਤ ਵੱਡਾ ਹਾਈ ਫਾਈ ਅਕਾਲ ਅਕੈਡਮੀ। ਤੇ ਡਰੈਸ ਵੀ ਦੇਖੋ ਬੱਚਿਆਂ ਦੀ, ਮੁੰਡਿਆਂ ਦੀ ਕੁੜੀਆਂ ਦੀ ਆਹੀ ਡਰੈਸ ਆ। ਲਓ ਜੀ, ਆਹ ਆ ਗਿਆ ਆਪਣੀ ਭੈਣ ਕਾ ਘਰ, ਆ ਛੋਟਾ ਜਿਹਾ ਇਹ ਆਪਣੀ ਭੈਣ ਕਾ ਘਰ ਆ। ਤੇ ਬਾਹਰ ਬੂਟੇ ਬਾਟੇ ਬੜੇ ਲਾਏ ਆ। ਤੁਹਾਨੂੰ ਪਤਾ ਨਾ ਮੈਨੂੰ ਵੀ ਸ਼ੌਂਕ ਆ ਬੂਟਿਆਂ ਦਾ, ਖੂਨ 'ਚ ਹੁੰਦਾ ਇਹ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਤੇ ਆਹ ਦੇਖੋ ਬਾਹਰ ਬੂਟੇ ਬਾਟੇ, ਬੱਲਾਂ ਬੁੱਲਾਂ, ਇਹ ਥੋੜ੍ਹਾ ਜਿਹਾ ਹਨਾ ਮੌਸਮ ਦਾ ਉਹ ਤਬਦੀਲੀ ਜਿਹੀ ਆਈ ਵੀ ਆ, ਉਹ ਤਰੀਕੇ ਨਾਲ ਥੋੜ੍ਹੇ ਜਿਹੇ ਖਿਲੇ ਜਿਹੇ ਨੇ ਬੂਟੇ। ਅਮਰੂਦ, ਅੰਬ, ਇਹ ਮੈਨੂੰ ਪਤਾ ਅੰਬ ਉੱਧਰੋਂ ਹੀ ਲੈ ਕੇ ਆਇਆ ਇਹ ਬੂਟੇ ਅੰਬ ਆ। ਤੇ ਇੱਥੇ ਹੋਰ ਵੀ ਕਈ ਤਰ੍ਹਾਂ ਦੇ ਬੂਟੇ ਲਾਈ ਬੈਠੇ ਆ। ਆਹ ਵੇਲਾਂ ਬੂਲਾਂ ਜੀਆਂ, ਇੱਕ ਉਹ ਸ਼ਾਇਦ ਸੰਤਰਿਆਂ ਦਾ ਪਤਾ ਨਹੀਂ ਕੀ ਆ ਬੂਟਾ, ਮੈਨੂੰ ਤਾਂ ਪਤਾ ਵੀ ਨਹੀਂ ਲੱਗਦਾ। ਤੇ ਅੱਗੇ ਤੁਹਾਨੂੰ ਘਰ ਵੀ ਦਿਖਾਉਂਦੇ ਨਾ। ਓਹੋ, ਸੜਕ ਜਮਾਂ ਘਰ ਦੇ ਮੂਹਰੇ, ਤੇ ਬਾਹਰ 'ਚ ਵੀ ਦੇਖੋ ਵੱਲਾਂ ਵੁੱਲਾਂ ਕਿੰਨੀਆਂ ਲਾਈਆਂ ਹੋਈਆਂ। ਤੇ ਇੱਕ ਬੂਟਾ ਆਹ ਲਾਇਆ ਹੋਇਆ ਕੰਠਲ ਦਾ, ਕੰਠਲ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ, ਕੰਠਲ ਦਾ ਬੂਟਾ, ਇਹ ਵੀ ਉੱਧਰੋਂ ਹੀ ਲਿਆਂਦਾ ਕਲਕੱਤਿਓਂ ਹੀ। ਤੇ ਆਹ ਫੁੱਲ ਫੁੱਲ ਲਾਏ ਵੇ ਆ ਇੱਥੇ, ਆ ਤੁਲਸੀ ਤੁਲਸੀ ਦੇ ਬੂਟੇ, ਤੇ ਇੱਕ ਆਹ ਕੜੀ ਪੱਤਾ, ਕੜੀ ਪੱਤੇ ਦਾ। ਤੇ ਗਾਂਹ ਵੀ ਬੂਟੇ ਬੂਟੇ ਆ, ਛੋਟੇ ਜਿਹੇ ਘਰ 'ਚ ਹੀ ਇੰਨੇ ਬੂਟੇ। ਇੱਕ ਆਹ ਆੜੂਆਂ ਦਾ। ਤੇ ਆਹ ਸਿੰਪਲ ਜਿਹਾ ਛੋਟਾ ਜਿਹਾ ਘਰ ਆ ਗਿਆ, ਸਕੂਟਰ ਬਾਈ ਦਾ ਤੇ ਮੋਟਰਸਾਈਕਲ ਆਪਣਾ।
ਹਾਏ, ਕਿੰਨਾ ਗਾਹ ਪਈ ਜਾਂਦਾ, ਕਿੰਨਾ ਗਾਹ ਪਾਇਆ ਪਿਆ।
ਤੇ ਹੈਂ ਕੁਛ ਨਹੀਂ ਹੁੰਦਾ। ਤੇ ਇੱਧਰ ਰੋਟੀ ਬਣੀ ਜਾਂਦੀ, ਉਹ ਕੁਛ ਨਹੀਂ ਹੁੰਦਾ, ਪਤਾ ਹੀ ਹੈ ਸਭ ਆਪਣੇ ਵਰਗੇ ਹੀ ਆ ਸਿੰਪਲ ਹੀ।
ਕਿਤੇ ਝਾੜੂ ਨਹੀਂ ਲੱਗਾ ਕਿਤੇ ਕੁਛ।
ਤੇ ਰੋਟੀ ਇੱਧਰ ਬਣੀ ਜਾਂਦੀ ਹੈ ਚੁੱਲ੍ਹੇ 'ਤੇ। ਤੇ ਘਰ ਆਪਣਾ ਆ ਬੈੱਡਰੂਮ, ਸਟੋਰ ਰੂਮ ਤੇ ਕਿਚਨ। ਹੁਣ ਛੋਟਾ ਜਿਹਾ, ਹੁਣ ਛੋਟਾ ਜਿਹਾ, ਬਸ ਆਉਣ ਵਾਲੇ ਥੋੜ੍ਹੇ ਟਾਈਮ ਦੇ ਵਿੱਚ ਹੀ, ਸਾਲ ਦੋ ਸਾਲਾਂ ਦੇ ਵਿੱਚ ਬਹੁਤ ਵਧੀਆ ਸੋਹਣਾ ਘਰ ਹੋਊਗਾ ਇੱਥੇ। ਭਾਂਜਾ ਆਪਣਾ ਬਾਹਰ ਗਿਆ ਦੁਬਈ ਦੇ ਵਿੱਚ, ਮਿਹਨਤਾਂ ਫੁੱਲ ਕਰੀ ਜਾਂਦਾ, ਤੇ ਘਰ ਇੱਥੇ ਵਧੀਆ ਟੌਪ ਦਾ ਪਾਵਾਂਗੇ ਸਿਰਾ। ਤੇ ਹੁਣ ਫਿਲਹਾਲ ਆਹੀ ਘਰ ਆ। ਤੇ ਬਾਕੀ ਭੈਣ ਨਾਲ ਬਹੁਤ ਸਾਰੀਆਂ ਗੱਲਾਂ ਕੀਤੀਆਂ ਮੈਂ ਆਪ ਦੀਆਂ, ਬੜੀਆਂ ਬੜੀਆਂ ਦਿਲ ਦੀਆਂ, ਤੇ ਭੈਣ ਨੇ ਵੀ ਕੀਤੀਆਂ।
ਹੈ।
ਝਾੜੂ ਝੂੜੂ ਕਿਤੇ ਨਹੀਂ ਲੱਗਾ ਹੈ, ਸਾਰਾ ਉਵੇਂ ਹੀ ਪਿਆ।
ਕੁਛ ਨਹੀਂ ਹੁੰਦਾ ਝਾੜੂ ਝੂੜੂ ਨੂੰ, ਆਪਣੇ ਵਰਗੇ ਹੀ ਆ ਸਾਰੇ, ਸਾਰਾ ਉਵੇਂ ਖਿਲਰਿਆ ਪਿਆ, ਕੁਛ ਨਹੀਂ ਹੁੰਦਾ।
ਕਿਉਂ ਚਲੋ ਸਕੂਲ ਤੋਰਨ ਦਾ ਕਰਕੇ, ਸਕੂਲ ਤੋਰਨ ਦਾ ਕਰਕੇ ਟਾਈਮ ਪਹਿਲਾਂ ਉਹਦਾ ਹੋਇਆ ਪਿਆ।
ਹੂੰ ਪਹਿਲਾਂ ਸਾਡੀ ਇੱਥੇ ਦੋਹਤੀ ਆ ਨਾ ਮੇਰੀ, ਮੈਂ ਨਾਨਾ ਲੱਗਦਾ ਉਹਦੇ, ਦੋਹਤੀ ਆ ਮੇਰੀ, ਠੀਕ ਆ। ਤੇ ਉਹਨੂੰ ਸਕੂਲ ਛੱਡ ਕੇ ਆਇਆ, ਉਹ ਕਲਿੱਪ ਤੁਹਾਨੂੰ ਵਿੱਚ ਲਾਵਾਂਗੇ ਹੈ ਨਾ। ਤੇ ਉਹਦੇ ਕਰਕੇ ਉਹਨੂੰ ਸਕੂਲ ਤੋਰਨ ਦੀ ਖਿੱਚ ਕੀਤੀ, ਰੋਟੀ ਰਾਟੀ ਉਹਨੂੰ ਬਣਾ ਕੇ ਤੋਰੀ, ਤਾਂ ਕਰਕੇ ਕੋਈ ਬੋਕਰ ਬਾਕਰ ਵੀ ਨਹੀਂ ਲੱਗੀ। ਤੇ ਬਾਕੀ ਗੱਲਾਂ ਬਹੁਤ ਜ਼ਿਆਦਾ ਕੀਤੀਆਂ ਭੈਣ ਨੇ ਵੀ ਤੇ ਮੈਂ ਵੀ, ਬੜੇ ਟਾਈਮ ਬਾਅਦ ਐਂ ਇਕੱਠੇ ਜਿਹੇ ਹੋਏ ਸੀ। ਇੰਨਾ ਟਾਈਮ ਮੈਂ ਪਹਿਲਾਂ ਰਿਹਾ ਨੀਗਾ, ਠੀਕ ਆ। ਤੁਹਾਨੂੰ ਪਤਾ ਬੱਚਿਆਂ ਬੁੱਚਿਆਂ 'ਚ ਹੀ ਉਲਝਿਆ ਵਿਆ ਤੇ ਬਾਹਲਾ ਟਾਈਮ ਐ ਰਿਹਾ ਨੀਗਾ। ਜਦੋਂ ਆਉਂਦੇ ਵੀ ਸੀ ਤੇ ਉਨੀਆਂ ਗੱਲਾਂ ਬਾਤਾਂ ਨਹੀਂ ਹੁੰਦੀਆਂ ਸੀਗੀਆਂ। ਤੇ ਪਰ ਹੁਣ ਇੱਥੇ ਆਇਆ ਦੋ ਦਿਨ ਹੋ ਗਏ, ਗੱਲਾਂ ਬਾਤਾਂ ਫੁੱਲ ਕੀਤੀਆਂ। ਤੇ ਬਸ ਮੇਰੇ ਹਿਸਾਬ ਨਾਲ ਅੱਜ ਦੀ ਵੀਡੀਓ ਆਪਾਂ ਇੰਨੀ ਕੁ ਰੱਖਦੇ ਹਾਂ, ਠੀਕ ਆ, ਛੋਟੀ ਜੀ। ਤੇ ਆਉਣ ਵਾਲੀ ਵੀਡੀਓ ਦੇ ਵਿੱਚ ਮੈਂ ਮੇਰੀ ਵੱਡੀ ਭੈਣ ਆ ਜਿਹੜੀ, ਠੀਕ ਆ, ਸਕੀ ਭੈਣ ਆ, ਹਿੰਮਤਪੁਰੇ ਵਿਆਹੀ ਵੀ ਆ, ਉਹ ਨਾਲ ਹੀ ਆ ਹਿੰਮਤਪੁਰਾ ਇੱਥੋਂ ਵੀ, ਤੇ ਉੱਥੇ ਜਾਵਾਂਗੇ ਅੱਜ ਤੇ ਉਹਨੂੰ ਵੀ ਸਰਪ੍ਰਾਈਜ਼ ਹੀ ਦੇਣਾ ਤੇ ਉਹਨੂੰ ਦੱਸਣਾ ਨੀਗਾ ਵੀ ਮੈਂ ਆਉਣਾ, ਬਸ ਸਿੱਧਾ ਘਰੇ ਜਾਣਾ ਉਹਨਾਂ ਨੂੰ ਕਿਹੜਾ ਹੈ।
ਅੱਜ ਨਾ ਜਾਣਾ, ਅੱਜ ਤਾਂ
ਨਾ ਨਾ ਨਾ, ਅੱਜ ਜਾਊਂਗਾ, ਦੋ ਦਿਨ ਇੱਥੇ ਹੋ ਗਏ।
ਰੱਖੂ ਮੈਂ।
ਨਾ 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 ਨਾ, ਅੱਜ ਜਾਣਾ ਮੈਂ ਤੇ ਉਹਨੂੰ ਵੀ ਜਾ ਕੇ ਸਰਪ੍ਰਾਈਜ਼ ਦੇਵਾਂਗੇ। ਤੇ ਅਗਲੀ ਵੀਡੀਓ ਵੀ ਤੁਸੀਂ ਸਾਰੇ ਦੇਖਿਓ ਤੇ ਕਿਵੇਂ ਲੱਗੀ, ਘੈਂਟ ਲੱਗੀ ਕਿ ਕਿਵੇਂ ਲੱਗੀ, ਉਹ ਜ਼ਰੂਰ ਦੱਸ ਦਿਓ ਕਮੈਂਟ ਕਰਕੇ। ਤੇ ਆਹ ਵੀਡੀਓ ਤੇ ਵੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਤੇ ਵੀਡੀਓ ਆਪਣੀ ਅੱਜ ਇੱਥੋਂ ਕੁ ਤੱਕ ਹੀ, ਛੋਟੀ ਜਿਹੀ ਵੀਡੀਓ ਪਾ ਕੇ, ਛੋਟੀ ਨਹੀਂ ਪਰ ਮੇਰੀਆਂ ਗੱਲਾਂ ਬਾਤਾਂ ਪਹਿਲਾਂ ਬਹੁਤ ਵੱਜ ਗਈਆਂ, ਮੈਨੂੰ ਪਤਾ ਬਹੁਤ ਵੱਡੀ ਹੋ ਜਾਣੀ ਆ। ਤੇ ਬਸ ਅੱਜ ਦੀ ਵੀਡੀਓ ਇੱਥੋਂ ਕੁ ਤੱਕ ਹੀ। Bye bye, take care, love you all, bye bye.